ਹਰ ਸਾਲ ਵਾਂਗੂ ਜਦੋਂ ਐਸਜੀਪੀਸੀ ਦੇ ਪ੍ਰਧਾਨ ਦਾ ਇਲੈਕਸ਼ਨ ਹੁੰਦਾ ਤੇ ਐਗਜ਼ੈਕਟਿਵ ਦਾ ਇਲੈਕਸ਼ਨ ਹੁੰਦਾ, ਅਸੀਂ ਇੱਥੇ ਮੀਟਿੰਗ ਕਰਦੇ ਹਾਂ। ਅੱਜ ਦੀ ਮੀਟਿੰਗ ਤੋਂ ਪਹਿਲੇ ਮੈਂ ਸਾਰੇ ਮੈਂਬਰਾਂ ਨਾਲ ਇੱਕ ਇੱਕ ਕਰਕੇ ਮਿਲਿਆ ਸੀ। ਉਹਨਾਂ ਦੇ ਵਿਚਾਰ ਸੁਣੇ ਦੇ, ਉਹਨਾਂ ਦੀ ਵਿਊਜ਼ ਕੀ ਹੈ, ਕਿਵੇਂ ਹੋਣਾ ਚਾਹੀਦਾ ਹੈ, ਕਿਹਨੂੰ ਚਾਹੁੰਦੇ ਹੈ, ਸਾਰਾ ਸਮਝ ਕੇ ਫਿਰ ਅੱਜ ਜਦੋਂ ਉਹਨਾਂ ਨੇ ਮੈਨੂੰ ਅਧਿਕਾਰ ਦਿੱਤੇ ਤੇ ਮੈਂ ਅਨਾਉਂਸ ਕੀਤਾ ਹੈ ਕਿ ਧਾਮੀ ਸਾਹਿਬ ਸਾਡੇ ਕੱਲ ਇਲੈਕਸ਼ਨ ਦੇ ਪ੍ਰਧਾਨ ਦੇ ਤੌਰ ਤੇ ਉਹ ਕੈਂਡੀਡੇਟ ਆ ਸਾਡੇ ਉਮੀਦਵਾਰ।
ਧਾਮੀ ਸਾਹਿਬ ਪਿਛਲੇ ਕੰਮ ਕਾਫੀ ਵਧੀਆ ਕੀਤੇ ਨੇ ਉਹਨਾਂ ਨੇ ਵਿਦੇਸ਼ਾਂ ਵਿੱਚ ਵੀ ਔਰ ਇਹ ਸਭ
Thank you, thank you, thank you, thank you.
ਮੈਂ ਉਹਨਾਂ ਨੇ ਯੋਗਦਾਨ ਪਾਇਆ ਆਪਣੀ ਪ੍ਰਧਾਨਗੀ ਹੇਠ, ਇਸ ਵਾਰ ਦੁਬਾਰਾ ਰਿਪੀਟ ਕੀਤਾ ਜਾ ਰਿਹਾ।
ਦੇਖੋ, ਧਾਮੀ ਸਾਹਿਬ ਦੀ ਸ਼ਖਸੀਅਤ ਇਹੋ ਜਿਹੀ ਸ਼ਖਸੀਅਤ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਸਤਿਕਾਰ ਦਿੰਦੇ ਹੀ ਹੈ, ਦੂਜੀਆਂ ਧਿਰਾਂ ਵੀ ਸਾਰੀਆਂ ਜਿਹੜੀਆਂ ਉਹਨਾਂ ਨੂੰ ਧੜੇਬੰਦੀ ਤੋਂ ਉੱਪਰ ਉੱਠ ਕੇ ਤੇ ਬਹੁਤ ਵੱਡਾ ਸਨਮਾਨ ਦਿੰਦੀ। ਇਸ ਕਰਕੇ ਇਸ ਮੌਕੇ ਦੇ ਉੱਤੇ ਬਹੁਤ ਅੱਛੀ ਅਗਵਾਈ ਜਿਹੜੀ ਹੈ ਉਹ ਕਰ ਰਹੇ ਆ। ਪਿੱਛੇ ਵੀ ਚੁਣੌਤੀਆਂ ਭਰਿਆ ਸਮਾਂ ਸੀ, ਬੜੇ ਅਡੋਲ ਰਹਿ ਕੇ ਉਹਨਾਂ ਨੇ ਸਾਰਾ ਕੰਮ ਕੀਤਾ ਔਰ ਹੁਣ ਵੀ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ, ਉਹਦੇ 'ਚ ਵੀ ਦੇਸ਼ ਭਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰੋਗਰਾਮ ਹੈ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਚਲਾ ਰਹੇ ਆ। ਸਾਰੇ ਮੈਂਬਰ ਉਹਨਾਂ ਦੇ ਨਾਲ ਆਪਣੇ ਆਪ ਨੂੰ ਹਮੇਸ਼ਾ ਸਨਮਾਨਿਤ ਮਹਿਸੂਸ ਕਰਦੇ ਆ। ਸੋ ਇਹ ਜਿਹੜੇ ਵੱਡੇ ਗੁਣ ਹੈ, ਇਹ ਮੈਂ ਸਮਝਦਾ ਕਿ ਮੈਂ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦਾ, ਸਾਰੀ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵਧੀਆ ਚਾਇਸ ਹੈ, ਬੇਦਾਗ ਸ਼ਖਸੀਅਤ ਜਿਨ੍ਹਾਂ ਨੇ ਦਿਨ ਰਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਬਹੁਤ ਹੀ ਅੱਛਾ ਕਾਰਜ ਕੀਤਾ, ਉਹਨਾਂ ਨੂੰ ਦੁਬਾਰਾ ਜਿਹੜਾ ਫਿਰ ਜਿਹੜਾ ਮੈਦਾਨ 'ਚ ਉਤਾਰਿਆ। ਹੁਣ ਤਾਂ ਮੈਂ ਸਮਝਦਾ ਕਿ ਇਹ ਐਡੀ ਅੱਛੀ ਚਾਇਸ ਹੈ ਕਿ ਸਾਰਿਆਂ ਨੂੰ ਜਿਹੜਾ ਆਪਣੇ ਆਪ ਹੀ ਇਹਦਾ ਸਮਰਥਨ ਕਰ ਦੇਣਾ ਚਾਹੀਦਾ।
ਵਿਰੋਧ ਤੁਹਾਡੇ ਵੱਲੋਂ ਇਹ ਕਿਹਾ ਗਿਆ 35 ਮੈਂਬਰ ਉਹਨਾਂ ਦੇ ਨਾਲ ਨੇ, ਉਹਨਾਂ ਵੱਲੋਂ ਵੀ ਉਮੀਦਵਾਰ ਦੇ ਉਮੀਦਵਾਰ ਲੱਗੇ ਸੀ।
ਦੇਖੋ, ਮੈਂਬਰ ਤਾਂ ਕੱਲ੍ਹ ਦੀ ਇਲੈਕਸ਼ਨ 'ਚ ਹੀ ਪਤਾ ਲੱਗੇਗਾ। ਮੈਂ ਨਾ ਕਿਸੇ ਨੂੰ ਵਧਾ ਕੇ ਪੇਸ਼ ਕਰਦਾ, ਨਾ ਕਿਸੇ ਨੂੰ ਘਟਾ ਕੇ ਕਰਦਾ, ਪਰ ਮੈਨੂੰ ਲੱਗਦਾ ਨਹੀਂ ਕਿ ਧਾਮੀ ਸਾਹਿਬ ਦੇ ਸਾਹਮਣੇ ਕਿਸੇ ਨੂੰ ਖੜ੍ਹਾ ਹੋਣਾ ਚਾਹੀਦਾ, ਜਿੰਨਾ ਅੱਛਾ ਉਹਨਾਂ ਦਾ ਕਾਰਜ ਆ। ਬਾਕੀ ਇਹ ਡੈਮੋਕ੍ਰੈਟਿਕ ਪ੍ਰਕਿਰਿਆ ਉਹਨਾਂ ਦੀ ਆਪਣੀ। ਸਾਡੀ ਤਾਂ ਬੇਨਤੀ ਹੈ ਕਿ ਇਹ ਹੁਣ ਸ਼ਤਾਬਦੀ ਦਾ ਮੌਕਾ, ਸਾਰਿਆਂ ਨੂੰ ਸਮਰਥਨ ਕਰ ਦੇਣਾ ਚਾਹੀਦਾ।
ਜਿਵੇਂ ਸਭ ਕੱਲ੍ਹ ਦੀ ਤਸਵੀਰ ਦਾ ਬਾਰੇ ਜ਼ਰੂਰ ਦੱਸਿਓ ਕਿ ਕੱਲ੍ਹ ਜਿਵੇਂ ਇਜਲਾਸ ਵੀ ਹੈ ਔਰ ਸਾਹਮਣੇ ਪਾਸੇ ਫਿਲਹਾਲ ਕੋਈ ਉਮੀਦਵਾਰ ਨਹੀਂ ਹੈ ਅਜੇ ਤੱਕ, ਕੱਲ੍ਹ ਦਾ ਕੀ ਤਸਵੀਰ ਹੈ?
ਦੇਖੋ, ਇਹ ਤਾਂ ਹੁਣ ਕੱਲ੍ਹ ਜਿਹੜਾ ਹਾਊਸ ਜਿਹੜਾ ਨਿਯਮਾਂ ਦੇ ਮੁਤਾਬਕ ਅਸੈਂਬਲ ਹੋਣਾ, ਇਸ ਕਰਕੇ ਜੋ ਇਲੈਕਸ਼ਨ ਦੀ ਪ੍ਰਕਿਰਿਆ ਉਹ ਸ਼ੁਰੂ ਹੋਏਗੀ। ਜੋ ਮੌਕੇ ਦੇ ਮੁਤਾਬਕ ਹਾਲਾਤ ਹੁੰਦੇ ਨੇ, ਬਹੁਤ ਵਾਰੀ ਇਲੈਕਸ਼ਨ ਨਹੀਂ ਵੀ ਹੁੰਦੀ, ਲੋੜ ਨਹੀਂ ਪੈਂਦੀ। ਜੇ ਲੋੜ ਪਵੇ ਤਾਂ ਇਲੈਕਸ਼ਨ ਹੁੰਦੀ ਹੈ, ਇਹ ਹੱਕ ਹੈ ਮੈਂਬਰਾਂ ਦਾ। ਇਸ ਕਰਕੇ ਪੂਰਾ ਨਿਯਮਾਂ ਦੇ ਮੁਤਾਬਕ ਹਾਊਸ ਜਿਹੜਾ ਹੈਗਾ ਉਹ ਐਕਟ ਦੇ ਮੁਤਾਬਕ ਜਿਹੜਾ ਉਹ ਚੋਣ ਹੋਏਗੀ।
ਅੱਜ ਕਿੰਨੇ ਮੈਂਬਰ ਆਏ ਸੀ?
ਸਾਡੇ ਤਾਂ ਤੁਸੀਂ ਕੱਲ੍ਹ ਗਿਣਿਓ ਮੈਂਬਰ,
ਠੀਕ ਹੈ।
ਅੱਜ ਕੋਈ ਕਮੀ ਲੱਗਦੀ ਸੀਗੀ? ਚੜ੍ਹਦੀ ਕਲਾ ਸਾਰੀ। ਕੁਝ ਮੈਂਬਰ ਸਾਹਿਬਾਨ ਦੀ ਮਜਬੂਰੀ ਸੀਗੀ 7-8 ਦੀ, ਉਹਨਾਂ ਦੇ ਹਲਕਿਆਂ 'ਚ ਅੱਜ ਜਿਹੜਾ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਚੱਲ ਰਿਹਾ ਉਹਨਾਂ ਦੇ ਹਲਕਿਆਂ ਦੇ ਵਿੱਚੋਂ, ਤੋਂ ਪੰਥਕ ਜ਼ਿੰਮੇਵਾਰੀ ਹੈ ਵੱਡੀ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉਹ ਸਵੇਰੇ ਆਉਣਗੇ। 4-5 ਮੈਂਬਰ ਜਿਹੜੇ ਕਾਫੀ ਸੀਰੀਅਸਲੀ ਬਿਮਾਰ ਨੇ, ਉਹਨਾਂ ਨੂੰ ਅਸੀਂ ਅੱਗੇ ਵੀ ਦੁਬਾਰਾ ਕਦੀ ਖੇਚਲ ਨਹੀਂ ਦਿੰਦੇ, ਉਹ ਸਵੇਰੇ ਸਿੱਧੇ ਆਉਣਗੇ। ਤੇ ਸਾਰੇ ਹੀ ਮੈਂਬਰ ਪਿਛਲੇ ਸਾਲ ਨਾਲੋਂ ਤੁਹਾਨੂੰ ਗਿਣਤੀ ਵਧਾ ਕੇ ਦਿਖਾਵਾਂ। ਤੇ ਵੈਸੇ ਤੇ ਸਾਡੀ ਤੇ ਹੁਣ ਅਰਦਾਸ ਹੈ ਕਿ ਸ਼ਾਇਦ ਸਾਰੇ ਹੀ ਧਾਮੀ ਸਾਹਿਬ ਨੂੰ ਸਮਰਥਨ ਦੇ ਦੇਣ।
ਠੀਕ ਹੈ।